ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ!
भारत माता की जय! पाकिस्तान मुर्दाबाद! पाकिस्तान मुर्दाबाद! हिंदुस्तान जिंदाबाद! हिंदुस्तान जिंदाबाद! दहशतगर्दी मुर्दाबाद! दहशतगर्दी मुर्दाबाद! भारत माता की जय! भारत माता की जय! पाकिस्तान मुर्दाबाद! पाकिस्तान मुर्दाबाद! हिंदुस्तान जिंदाबाद! हिंदुस्तान जिंदाबाद! दहशतगर्दी मुर्दाबाद! दहशतगर्दी मुर्दाबाद!
ਅੱਜ ਅਸੀਂ ਸਾਰੇ ਇੱਥੇ ਬਟਾਲਾ ਵਾਸੀ, ਕਾਂਗਰਸ ਪਾਰਟੀ ਦੇ ਸਾਰੇ ਵਰਕਰ ਬਟਾਲੇ ਦੇ, ਜੋ ਪਿਛਲੇ ਦਿਨੀਂ ਪਹਿਲਗਾਮ ਵਿਖੇ ਘਟਨਾ ਵਾਪਰੀ ਹੈ, ਬਹੁਤ ਹੀ ਘਿਨਾਉਣੀ ਘਟਨਾ, ਬਹੁਤ ਹੀ ਮੰਦਭਾਗੀ ਘਟਨਾ, ਜਿਹਦੇ 'ਚ ਸਾਡੇ ਦੇਸ਼ ਵਾਸੀ ਜੋ ਮੈਂ ਕਹਿ ਸਕਦਾ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਨ ਲਈ ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋ ਕੇ ਕੈਂਡਲ ਮਾਰਚ ਕੀਤੀ ਹੈ। ਜੋ ਪਿਛਲੇ ਦਿਨੀਂ ਪਹਿਲਗਾਮ ਵਿਖੇ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ, ਬਹੁਤ ਹੀ ਘਿਨਾਉਣੀ ਘਟਨਾ ਹੈ। ਨਿਹੱਥੇ ਸੈਲਾਨੀਆਂ ਤੇ, ਜਿਹੜੇ ਟੂਰਿਸਟ ਘੁੰਮਣ ਗਏ ਸੀਗੇ ਪਹਿਲਗਾਮ, ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅਸੀਂ ਆਪਣੇ ਦੇਸ਼ ਦੇ ਮਾਨਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜੇ ਇਸ ਘਟਨਾ ਦੇ ਪਿੱਛੇ ਜਿਹੜੀਆਂ ਵੀ ਤਾਕਤਾਂ ਨੇ, ਉਹਨਾਂ ਨੂੰ ਸਖਤ ਤੋਂ ਸਖਤ, ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾਵੇ।
ਅੱਜ ਆਪਾਂ ਸਾਰੇ ਹੀ ਅਮਨਦੀਪ ਜੈਂਤੀਪੁਰੀਆ ਦੀ ਅਗਵਾਈ ਵਿੱਚ ਜੋ ਕੈਂਡਲ ਮਾਰਚ ਕੀਤਾ, ਸਾਰੇ ਹੀ ਕਾਂਗਰਸੀ ਵਰਕਰ ਔਰ ਸਾਰੇ ਹੀ ਅਹੁਦੇਦਾਰ ਵੀਰ, ਸਾਰਿਆਂ ਨੇ ਬਹੁਤ ਨਿੰਦਿਆ ਕੀਤੀ ਹੈ, ਜੋ ਕਿ ਇਹ ਪਿਛਲੇ ਦਿਨਾਂ ਵਿੱਚ ਜੋ ਇਹ ਘਟਨਾ ਵਾਪਰੀ ਹੈ, ਇੱਕ ਬਹੁਤ ਵੱਡਾ ਇਨਸਾਨੀਅਤ ਦਾ ਘਾਣ ਕੀਤਾ ਗਿਆ। ਆਪਾਂ ਸਰਕਾਰ ਕੋਲੋਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।